ਮੈਂ ਦੇਸਰਾਜ ਕੰਬੋਜ, ਜੁਆਇੰਟ ਡਾਇਰੈਕਟਰ ਟਰੈਫਿਕ, lead agency on road safety Punjab, ਆਵਾਜ਼ ਸੱਚ ਦੀ ਚੈਨਲ ਔਰ ਅਖਬਾਰ, ਇਹਨਾਂ ਦੋਨਾਂ ਦੇ ਮੈਨੇਜਮੈਂਟ ਅਤੇ ਇਹਨਾਂ ਦੇ ਸਮੂਹ ਸਟਾਫ ਨੂੰ ਆਪਣੇ ਵੱਲੋਂ ਔਰ ਆਪਣੇ ਡਿਪਾਰਟਮੈਂਟ ਦੀ ਤਰਫੋਂ ਬਹੁਤ ਬਹੁਤ ਵਧਾਈ ਦਿੰਦਾ ਔਰ ਇਹ ਚੈਨਲ ਦੀ ਕਾਮਯਾਬੀ ਲਈ ਕਾਮਨਾ ਕਰਦਾ ਹਾਂ, ਕਿਉਂਕਿ ਜਿਹੜਾ ਮੀਡੀਆ ਹੈ, ਇਹ ਲੋਕਾਂ ਅਤੇ ਸਰਕਾਰ ਦੇ ਦਰਮਿਆਨ 'ਚ ਇੱਕ ਬ੍ਰਿਜ ਦਾ ਕੰਮ ਕਰਦਾ ਹੈ। ਲੋਕਾਂ ਦੀ ਆਵਾਜ਼ ਸਰਕਾਰ ਕੋਲ ਔਰ ਸਰਕਾਰ ਦੇ ਕੀਤੇ ਹੋਏ ਕੰਮਾਂ ਦਾ ਡਿਟੇਲ ਜਿਹੜੀ ਉਹ ਪਬਲਿਕ ਦੇ ਵਿੱਚ ਪਹੁੰਚਾਉਣ ਦਾ ਇਹ ਜ਼ਰੀਆ ਹੁੰਦਾ। ਅਤੇ ਸੋ ਮੈਨੂੰ ਉਮੀਦ ਹੈ ਕਿ ਇਹ ਜੋ ਚੈਨਲ ਹੈ, ਜੋ ਇਹ ਅਖਬਾਰ ਹੈ, ਪੂਰੀ ਨਿਡਰਤਾ ਔਰ ਮਿਹਨਤ ਦੇ ਨਾਲ ਆਪਣੀਆਂ ਅਗਲੀ ਤਰੱਕੀ ਕਰੇਗਾ ਔਰ ਲੋਕਾਂ ਦੇ ਵਿੱਚ ਆਪਣੀ ਬਹੁਤ ਵੱਡੀ ਪਹਿਚਾਣ ਬਣਾਏਗਾ ਔਰ ਸੱਚ ਲਿਖਣ ਤੋਂ ਕਦੇ ਵੀ ਗੁਰੇਜ਼ ਨਹੀਂ ਕਰੇਗਾ। ਇਸ ਦੇ ਮਿਸਟਰ ਰਾਜ ਕੁਮਾਰ ਜੀ, ਜੋ ਕਿ ਇਸ ਚੈਨਲ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਜੁੜੇ ਨੇ, ਉਹਨਾਂ ਨੂੰ ਵੀ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਪਰਮਾਤਮਾ ਇਸ ਚੈਨਲ ਨੂੰ ਹੋਰ ਕਾਮਯਾਬ ਕਰੇ।